ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਚੌਲਾਂ ਦੀਆਂ ਪਿੰਨੀਆਂ। ਉਹਦੇ ਲਈ ਆਪਾਂ ਗੈਸ ਤੇ ਕੜਾਹੀ ਰੱਖ ਲਈ। ਕੜਾਹੀ ਆਪਣੀ ਗਰਮ ਹੋ ਗਈ। ਹੁਣ ਇਹਦੇ ਵਿੱਚ ਪਾਵਾਂਗੇ ਚੌਲਾਂ ਦਾ ਆਟਾ। ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜੀ ਆਪਾਂ ਘੱਟ ਆਂਚ ਤੇ। ਇਹਦਾ ਜਿਹੜਾ ਕੱਚਾਪਣ ਉਹ ਦੂਰ ਹੋ ਜਾਊਗਾ। ਲਓ ਜੀ, ਦੁੱਧ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ ਇਹਦੇ ਵਿੱਚ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਜੀ ਤੇ ਹੁਣ ਆਪਾਂ ਇਹਦੇ ਪਿੰਨੀਆਂ ਬਣਾਵਾਂਗੇ ਗਰਮ ਗਰਮ ਦੀਆਂ ਇਸ ਤਰ੍ਹਾਂ। ਲਓ ਜੀ, ਚੌਲਾਂ ਦੀਆਂ ਪਿੰਨੀਆਂ ਬਣ ਕੇ ਆਪਣੀਆਂ ਤਿਆਰ ਨੇ। ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ।